ਹੀਰਾ ਹਿੰਦੁਸਤਾਨ ਦਾ, ਭਾਰਤ ਮਾਂ ਦਾ ਸ਼ੇਰ, ਕਹਿੰਦਾ ਬਾਜੀ ਮੋੜਤੀ ਕਰ ਉਡਵਾਇਰ ਢੇਰ।
ਉਹ ਬਣ ਕੇ ਗਦਰੀ ਗਦਰ ਮਚਾਇਆ, ਆਡਾ ਨਾਲ ਗੋਰਿਆਂ ਲਾਇਆ। ਬਣ ਕੇ ਗਦਰੀ ਗਦਰ ਮਚਾਇਆ, ਆਡਾ ਨਾਲ ਗੋਰਿਆਂ ਲਾਇਆ। ਰੱਸਾ ਫਾਂਸੀ ਦਾ ਗਲ ਪਾਇਆ, ਖਾਤਰ ਦੇਸ਼ ਦੀ ਮਰਦਾ ਹੈ। ਊਧਮ ਸਿੰਘ ਸੁਨਾਮੀ ਸੂਰਾ, ਮੌਤੋਂ ਮੂਲ ਨਾ ਡਰਦਾ ਹੈ। ਊਧਮ ਸਿੰਘ ਸੁਨਾਮੀ ਸੂਰਾ।
ਓ ਤੁਰ ਗਏ ਬਚਪਨ ਵਿੱਚ ਸੀ ਮਾਪੇ, ਭੋਗੇ ਨੰਨੀ ਜਿੰਦੇ ਕਲਾਪੇ। ਉਦੋਂ ਕੋਈ ਨਾ ਆਪਣਾ ਜਾਪੇ, ਸਾਰਾ ਜੱਗ ਪਰਾਇਆ ਸੀ। ਊਧਮ ਸਿੰਘ ਸੁਨਾਮੀ ਸੂਰੇ, ਡਾਢਾ ਦਰਦ ਹੰਢਾਇਆ ਸੀ। ਊਧਮ ਸਿੰਘ ਸੁਨਾਮੀ ਸੂਰੇ।
ਮਾਈਕਲ ਲੈਮਿੰਗਟਨ ਤੇ ਡਾਨਾ, ਲੈ ਕੇ ਨਿਰਦੋਸ਼ਾਂ ਦੀਆਂ ਜਾਨਾਂ। ਦੱਸਣ ਖੁਦ ਨੂੰ ਵਾਂਗ ਚਟਾਨਾ, ਦੱਸਣ ਖੁਦ ਨੂੰ ਵਾਂਗ ਚਟਾਨਾ, ਕੀ ਸਮਝਾਵੇ ਕਾਇਰ ਨੂੰ। ਊਧਮ ਸਿੰਘ ਸੁਨਾਮੀ ਸੂਰਾ, ਸੋਧਾ ਲਾਵੇ ਡਾਇਰ ਨੂੰ। ਊਧਮ ਸਿੰਘ ਸੁਨਾਮੀ ਸੂਰਾ।
ਓ ਅੱਖੀਂ ਤੱਕਿਆ ਘੱਲੂਘਾਰਾ, ਜਲਿਆਂ ਵਾਲਾ ਬਾਗ ਵਿਚਾਰਾ, ਹੋਇਆ ਖੂਨੋ ਖੂਨੀ ਸਾਰਾ, ਜਿੱਥੇ ਸੱਚ ਪਿਆ ਮਰਦਾ ਹੈ। ਊਧਮ ਸਿੰਘ ਸੁਨਾਮੀ ਸੂਰਾ, ਦਿਲ ਵਿੱਚ ਗੁੱਸਾ ਕਰਦਾ ਹੈ। ਊਧਮ ਸਿੰਘ ਸੁਨਾਮੀ ਸੂਰਾ।
ਉਹ ਲੰਡਨ ਪਹੁੰਚ ਗਿਆ ਵਿੱਚ ਤੇਤੀ, ਹੋ ਗਿਆ ਸੀ ਰਗ ਰਗ ਦਾ ਭੇਤੀ। ਲੰਡਨ ਪਹੁੰਚ ਗਿਆ ਵਿੱਚ ਤੇਤੀ, ਹੋ ਗਿਆ ਸੀ ਰਗ ਰਗ ਦਾ ਭੇਤੀ। ਕੀਤੀ ਨਾ ਮਾਰਨ ਦੀ ਛੇਤੀ, ਕੀਤੀ ਨਾ ਮਾਰਨ ਦੀ ਛੇਤੀ, ਰਿਆ ਵਕਤ ਟਾਲਦਾ ਸੀ। ਊਧਮ ਸਿੰਘ ਸੁਨਾਮੀ ਸੂਰਾ, ਸੋਹਣਾ ਮੌਕਾ ਭਾਲਦਾ ਸੀ। ਊਧਮ ਸਿੰਘ ਸੁਨਾਮੀ ਸੂਰਾ।
ਓ ਇੱਕੀ ਸਾਲ ਸੀ ਪਿੱਛੇ ਘੁੰਮਿਆ, ਲੱਭ ਲਿਆ ਵੈਰੀ ਚਿਰ ਦਾ ਗੁੰਮਿਆ। ਮਾਰਦਾ ਡਾਇਰ ਰੱਸਾ ਚੁੰਮਿਆ, ਹੱਸ ਕੇ ਫਾਂਸੀ ਝੂਲ ਗਿਆ। ਊਧਮ ਸਿੰਘ ਸੁਨਾਮੀ ਸੂਰਾ, ਡਾਢਾ ਹੋ ਮਕਬੂਲ ਗਿਆ। ਊਧਮ ਸਿੰਘ ਸੁਨਾਮੀ ਸੂਰਾ।
ਉਹ ਪੂਰੀ ਕਰਕੇ ਖੂਬ ਤਿਆਰੀ, ਗੋਲੀ ਸਿੱਧੀ ਹਿੱਕ ਚ ਮਾਰੀ। ਧਰਤੀ ਹੋ ਗਈ ਰੱਤੀ ਸਾਰੀ, ਧਰਤੀ ਹੋ ਗਈ ਰੱਤੀ ਸਾਰੀ, ਉੱਤਰ ਦਿਲ ਦਾ ਪਾਰ ਗਿਆ। ਊਧਮ ਸਿੰਘ ਸੁਨਾਮੀ ਸੂਰਾ, ਮਾਂ ਦਾ ਕਰਜ਼ ਉਤਾਰ ਗਿਆ। ਊਧਮ ਸਿੰਘ ਸੁਨਾਮੀ ਸੂਰਾ।
ਉਹ ਜੁਰਮ ਕਬੂਲੇ ਵਿੱਚ ਕਚਹਿਰੀ, ਕਹਿੰਦਾ ਅੱਖ ਬੜੀ ਸੀ ਗਹਿਰੀ, ਮਾਈਕਲ ਬੜਾ ਪੁਰਾਣਾ ਵੈਰੀ, ਜਿਸ ਦੀ ਲਾਸ਼ ਵਿਛਾ ਦਿੱਤੀ। ਊਧਮ ਸਿੰਘ ਸੁਨਾਮੀ ਸੂਰੇ, ਚੁੱਕੀ ਸੌ ਭਗਾ ਦਿੱਤੀ। ਊਧਮ ਸਿੰਘ ਸੁਨਾਮੀ ਸੂਰੇ।
ਹੋ ਗੋਰਾ ਮਾਰ ਤਾਂ ਨੌਕਰ ਕਾਲੇ, ਇਹ ਨਾ ਸਮਝਣ ਦੁਨੀਆ ਵਾਲੇ, ਸੱਚ ਨਾ ਰਹਿ ਜੇ ਵਿੱਚ ਵਿਚਾਲੇ, ਸੱਚ ਨਾ ਰਹਿ ਜੇ ਵਿੱਚ ਵਿਚਾਲੇ, ਨੱਕਾ ਨਹੀਂ ਫਸਾਇਆ ਏ। ਊਧਮ ਸਿੰਘ ਸੁਨਾਮੀ ਸੂਰੇ, ਕੀਤਾ ਬਚਨ ਪੁਗਾਇਆ ਏ। ਊਧਮ ਸਿੰਘ ਸੁਨਾਮੀ ਸੂਰੇ।
ਓ ਕੀਤੀ ਐਡੀ ਵੱਡੀ ਕੁਰਬਾਨੀ, ਜਿਹਦਾ ਜੱਗ ਤੇ ਨਹੀਂ ਕੋਈ ਸਾਨੀ, ਬੇਸ਼ੱਕ ਛੱਡ ਗਿਆ ਜੱਗ ਫਾਨੀ, ਹਾਲੇ ਤੀਕ ਜਿਉਂਦਾ ਏ। ਊਧਮ ਸਿੰਘ ਸੁਨਾਮੀ ਸੂਰੇ ਨੂੰ ਜੱਗ ਸੀਸ ਨਮਾਉਂਦਾ ਏ। ਊਧਮ ਸਿੰਘ ਸੁਨਾਮੀ ਸੂਰੇ।
ਉਹ ਗਾਥਾ ਸਾਰੇ ਕਰੀ ਪਚਾਵੋ, ਵਾਰਾਂ ਨਾਲ ਜੋਸ਼ ਦੇ ਗਾਵੋ, ਵੱਡੀ ਸੂਰਮ ਗਤੀ ਪਰਾਵੋ, ਵੱਡੀ ਸੂਰਮ ਗਤੀ ਪਰਾਵੋ, ਰੱਖਿਆ ਸਾਂਭ ਚਿੰਗਾਰੀ ਨੂੰ। ਊਧਮ ਸਿੰਘ ਸੁਨਾਮੀ ਸੂਰਾ, ਮਾਰੇ ਅਤਿਆਚਾਰੀ ਨੂੰ। ਊਧਮ ਸਿੰਘ ਸੁਨਾਮੀ ਸੂਰਾ।
ਉਹ ਹੈ ਜਸਵਿੰਦਰ ਛੰਦ ਬਣਾਇਆ, ਰੋਡਿਆਂ ਵਾਲਿਆਂ ਰਲ ਕੇ ਗਾਇਆ, ਜਿਨ੍ਹਾਂ ਉਹਦਾ ਦਿਵਸ ਮਨਾਇਆ, ਸਾਡੀ ਸਲਾਮ ਪਿਆਰਿਆਂ ਨੂੰ। ਸ਼ਾਲਾ ਸੀਣੀਆਂ ਮਾਵਾਂ ਜੰਮਣ, ਮੁੜ ਮੁੜ ਰਾਜ ਦਲਾਰਿਆਂ ਨੂੰ। ਸ਼ਾਲਾ ਸੀਣੀਆਂ ਮਾਵਾਂ ਜੰਮਣ, ਮੁੜ ਮੁੜ ਰਾਜ ਦਲਾਰਿਆਂ ਨੂੰ।
ਪਿਆਰੇ ਬੱਚਿਓ, ਸ਼ਹੀਦ ਊਧਮ ਸਿੰਘ।